ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਧੰਨ ਧੰਨ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਆਗਮਨ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਵਿਸ਼ਵ ਭਰ ਦੀਆਂ ਸੰਗਤਾਂ ਮਹਾਰਾਜ ਦਾ ਬੜੀ ਧੂਮਧਾਮ ਨਾਲ ਆਗਮਨ ਗੁਰਪੁਰਬ ਮਨਾ ਰਹੀਆਂ ਹਨ ਔਰ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਰਜਿਸਟਰ ਪੰਜਾਬ ਦੇ ਮਹਾਨ ਮਹਾਪੁਰਸ਼ਾਂ ਵੱਲੋਂ ਹਰਿਦੁਆਰ ਅਪ੍ਰੈਲ ਦੇ ਪਹਿਲੇ ਹਫਤੇ ਇਹ ਗੁਰਪੁਰਬ ਮਨਾਇਆ ਜਾਂਦਾ ਹੈ। ਸੋ ਹਰ ਸਾਲ ਦੀ ਤਰ੍ਹਾਂ ਸਾਰੀਆਂ ਸੰਗਤਾਂ ਬੜੀ ਉਤਸ਼ਾਹ ਰੱਖਦੀਆਂ ਹਨ ਔਰ ਬੱਸਾਂ ਦੇ ਵਿੱਚ ਆਪਣੀਆਂ ਗੱਡੀਆਂ ਲੈ ਕੇ ਸਾਰੀ ਤਰ੍ਹਾਂ ਸੰਗਤ ਜਾ ਕੇ ਭਗਵਾਨ ਰਵਿਦਾਸ ਆਸ਼ਰਮ ਬੇਗਮਪੁਰਾ ਵਿਖੇ ਗੁਰਪੁਰਬ ਮਨਾਉਂਦੀਆਂ। ਇਸ ਵਾਰ ਮਾਲਕ ਦੀ ਕਿਰਪਾ ਦੇ ਨਾਲ, ਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਦੇ ਨਾਲ ਚਾਰ ਤਰੀਕ ਦਿਨ ਸ਼ੁੱਕਰਵਾਰ ਸਵੇਰੇ ਗਿਆਰਾਂ ਵਜੇ ਤੋਂ ਬਾਅਦ ਰੇਲ ਦੁਆਰਾ ਸੰਗਤਾਂ ਜਲੰਧਰ ਸਟੇਸ਼ਨ ਤੋਂ ਹਰਿਦੁਆਰ ਸਟੇਸ਼ਨ ਤੇ ਪਹੁੰਚਣਗੀਆਂ। ਉੱਥੇ ਦੀਆਂ ਸੰਗਤਾਂ ਸਵਾਗਤ ਕਰਕੇ ਗੁਰੂ ਪਾਤਸ਼ਾਹ ਜੀ ਦਾ, ਜਿਹੜੇ ਉੱਥੇ ਦੇ ਪਤਵੰਤੇ ਸੱਜਣ ਆ, ਉਹਨਾਂ ਉਹਨਾਂ ਦਾ ਸਵਾਗਤ ਕਰਨਗੇ। ਜਿਹੜੀਆਂ ਸੰਗਤਾਂ ਇੱਥੋਂ ਜਾਣਗੀਆਂ ਬਾਈ ਰੇਲ ਤੋਂ, ਉਸ ਤੋਂ ਬਾਅਦ ਭਗਵਾਨ ਰਵਿਦਾਸ ਆਸ਼ਰਮ ਵਿਖੇ ਪਹੁੰਚਣਗੀਆਂ ਰਾਤ ਦੇਰ ਤੱਕ, ਤੋਂ ਪ੍ਰਾਤः ਕਾਲ ਸਵੇਰੇ ਮਹਾਰਾਜ ਦੇ ਦਰਸ਼ਨ ਕਰਦੇ ਹੋਏ ਸਾਰੀਆਂ ਸੰਗਤਾਂ ਦੁਪਹਿਰ ਬਾਅਦ ਹਰ ਕੀ ਪੌੜੀ ਇਹ ਯਾਤਰਾ ਪੈਦਲ ਸ਼ੁਰੂ ਹੋਏਗੀ ਔਰ ਸ਼ਾਮ ਨੂੰ ਉੱਥੇ ਆਰਤੀ ਉਪਰੰਤ ਭਗਵਾਨ ਰਵਿਦਾਸ ਆਸ਼ਰਮ ਵਿਖੇ ਸਮਾਪਤ ਹੋਏਗੀ। ਛੇ ਤਰੀਕ ਨੂੰ ਸਵੇਰੇ ਅਖੰਡ ਪਾਠ ਤੇ ਭੋਗ ਉਪਰੰਤ ਖੁੱਲ੍ਹੇ ਪੰਡਾਲਾਂ ਦੇ ਵਿੱਚ ਮਹਾਂਪੁਰਸ਼ਾਂ ਦੁਆਰਾ ਉਹਨਾਂ ਦੇ ਪ੍ਰਵਚਨ ਔਰ ਉਹਨਾਂ ਦੀ ਬਾਣੀ ਸਰਵਣ ਕਰਾਈ ਜਾਏਗੀ। ਤੋਂ ਦੁਪਹਿਰ ਤੋਂ ਬਾਅਦ ਇਹ ਰੇਲ ਵਾਪਸ ਜਲੰਧਰ ਪਰਤੇਗੀ। ਸੋ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹ ਦਮੜੀ ਜੋ ਸ਼ੋਭਾ, ਇਤਿਹਾਸਕ ਦਮੜੀ ਸ਼ੋਭਾ ਯਾਤਰਾ ਪੁਰਾਤਨ ਚੱਲ ਰਹੀ ਆ, ਤੋ ਇਸ ਦੇ ਵਿੱਚ ਮਹਾਨ ਮਹਾਂਪੁਰਸ਼ ਆ ਕੇ ਸ਼ਾਮਲ ਹੁੰਦੇ ਆ। ਦੇਸ਼ਾਂ ਵਿਦੇਸ਼ਾਂ ਵਿੱਚੋਂ ਸੰਗਤਾਂ ਹਾਜ਼ਰ ਹੁੰਦੀਆਂ ਔਰ ਸਾਰੇ ਹੀ ਦੇਸ਼ ਤੋਂ ਸੰਗਤਾਂ ਜੰਮੂ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੁੰਦੀਆਂ ਹਨ। ਤੋ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਚਾਰ ਤਰੀਕ ਦਿਨ ਸ਼ੁੱਕਰਵਾਰ ਸਵੇਰੇ ਦਸ ਵਜੇ ਜਲੰਧਰ ਰੇਲਵੇ ਸਟੇਸ਼ਨ ਤੇ ਸਾਰੀਆਂ ਸੰਗਤਾਂ ਪਹੁੰਚਣ ਔਰ ਜਿਨ੍ਹਾਂ ਨੇ ਜਿਨ੍ਹਾਂ ਨੂੰ ਅਸੀਂ ਬੁਲਾਇਆ ਹੋਇਆ, ਜਿਨ੍ਹਾਂ ਨੇ ਇਸ ਰੇਲਵੇ ਜਾਣਾ ਹੈ, ਉਹ ਦਸ ਵਜੇ ਪਹੁੰਚ ਜਾਣ। ਤੋਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਇਸ ਸ਼ੋਭਾ ਯਾਤਰਾ ਦੀ ਵਿਸ਼ਵ ਭਰ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਔਰ ਅਸੀਂ ਬੇਨਤੀ ਕਰਦੇ ਹਾਂ ਕਿ ਸਾਰੀਆਂ ਸੰਗਤਾਂ ਬੜੀ ਸ਼ਰਧਾ ਪੂਰਵਕ ਔਰ ਬੜੇ ਪਿਆਰ ਦੇ ਨਾਲ, ਬੜੀ ਸ਼ਰਧਾ ਦੇ ਨਾਲ ਵੀ ਸ਼ਾਮਲ ਹੋ ਕੇ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਨਾਲ ਜੁੜ ਕੇ ਉਹ ਆਸ਼ੀਰਵਾਦ ਪ੍ਰਾਪਤ ਕਰਨ। ਤੋ ਇੰਨਾ ਹੀ ਕਹਿੰਦਾ ਹੋਇਆ ਦਾਸ ਬੇਨਤੀ ਕਰਦਾ ਹੈ ਕਿ ਸਾਰੀਆਂ ਸੰਗਤਾਂ ਇਸ ਸ਼ੋਭਾ ਯਾਤਰਾ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਆਪਣੇ ਭਾਵ ਔਰ ਪਿਆਰ ਗੁਰੂ ਪਾਤਸ਼ਾਹ ਜੀ ਨੂੰ ਦਿਖਾਉਂਦੇ ਹੋਏ ਇਸ ਵਿੱਚ ਸ਼ਾਮਲ ਹੋਣ। ਬਹੁਤ ਬਹੁਤ ਧੰਨਵਾਦ। ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਅਸੀਂ ਮੀਡੀਆ ਦੁਆਰਾ ਇਹ ਵਚਨ ਔਰ ਤੁਹਾਡੇ ਤੱਕ ਇਹ ਬੇਨਤੀ ਕਰ ਰਹੇ ਹਾਂ, ਤੋ ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜਿਹੜੀ ਸਾਡੀ ਆਵਾਜ਼ ਤੁਹਾਡੇ ਤੱਕ ਪਹੁੰਚਾ ਰਹੇ ਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਇੱਕ ਜ਼ੀਰੋ Zero Line ਵਾਲਿਆਂ ਦਾ। ਤੋ ਬਹੁਤ ਬਹੁਤ ਧੰਨਵਾਦ। ਤੋ ਗੁਰੂ ਪਾਤਸ਼ਾਹ ਕਿਰਪਾ ਕਰੇ ਸਾਰੀਆਂ ਸੰਗਤਾਂ ਨੂੰ, ਗੁਰੂ ਪਾਤਸ਼ਾਹ ਗੁਰੂ ਰਵਿਦਾਸ ਮਹਾਰਾਜ ਜੀ ਆਪਣੇ ਦਰੋਂ ਕਰੋ ਸ਼ੁਭ ਆਸ਼ੀਰਵਾਦਾਂ ਪ੍ਰਦਾਨ ਕਰਨ। ਧੰਨਵਾਦ ਜੀ।